ਪੰਜਾਬ ਨੂੰ ਰੰਗਲਾ ਬਣਾਉਣ ਵਾਸਤੇ ਵੱਡੇ ਵੱਡੇ ਦਾਅਵੇ ਆਮ ਆਦਮੀ ਪਾਰਟੀ ਵੱਲੋਂ ਹੋਏ, ਪਰ ਰੰਗਲਾ ਸ਼ਾਇਦ ਕਹਿੰਦੇ ਪੰਜਾਬੀਆਂ ਤੋਂ ਨਹੀਂ ਬਣਨਾ, ਇਹਦੇ ਲਈ ਬਾਹਰੋਂ ਸਾਨੂੰ ਸੱਦਣੇ ਪੈਣੇ ਆ ਬੰਦੇ। ਤਾਂ ਉਹ ਸਵਾਲ ਵੀ ਉੱਠਣ ਲੱਗੇ ਆ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਲਗਾਤਾਰ ਇਸ ਮਾਮਲੇ 'ਚ ਬੋਲ ਰਹੇ ਨੇ ਕਿ ਜਿਹੜੇ ਹੁਣ ਚੀਫ ਸੈਕਟਰੀ ਜਾਂ ਹੋਰ ਸੈਕਟਰੀ ਲੈਵਲ ਤੇ ਮਹਿਕਮਿਆਂ 'ਚ ਕੰਮ ਹੋਣਾ ਸੀ ਫੈਸਲੇ ਲੈਣ ਦਾ, ਉਹ ਹੁਣ ਬਾਹਰਲੇ ਸਲਾਹਾਂ ਦੇਣਗੇ। ਕਹਿੰਦੇ ਫਲਾਣਿਆਂ ਦੇ ਵੀ ਧਿਆਨ 'ਚ ਹੋਣੇ ਚਾਹੀਦੇ ਆ ਮਸਲੇ। ਇਹ PDC ਦਾ ਰੌਲਾ ਕੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਕਿ ਪਹਿਲੀ ਤੇ ਗੱਲ ਹੈ ਕਿ ਪੰਜਾਬ ਡਿਵੈਲਪਮੈਂਟ ਕੌਂਸਲ ਦੀ ਕੋਈ ਜ਼ਰੂਰਤ ਨਹੀਂ ਸੀ, ਪਰ ਦਿੱਲੀ ਵਾਲੇ ਬੰਦੇ ਐਡਜਸਟ ਕਰਨੇ ਸੀ ਤੇ ਪੰਜਾਬ ਡਿਵੈਲਪਮੈਂਟ ਕੌਂਸਲ ਜਿਹੜੀ ਬਣਾਈ ਗਈ। ਹੁਣ ਪ੍ਰਤਾਪ ਸਿੰਘ ਬਾਜਵਾ ਜੋ ਵਿਰੋਧੀ ਧਿਰ ਦੇ ਨੇਤਾ, ਜੋ ਉਹਨਾਂ ਠੋਸ ਠੋਕ ਕੇ ਦੋ ਬਿਆਨ ਦਿੱਤੇ ਨੇ, ਇੱਕ ਬੀਤੇ ਦਿਨ ਦਿੱਤਾ, ਇੱਕ ਅੱਜ ਦਿੱਤਾ ਹੈਗਾ, ਕਿ ਜਿਹੜੀ ਪੰਜਾਬ ਡਿਵੈਲਪਮੈਂਟ ਕੌਂਸਲ ਆ, ਜਿਹਨੂੰ PDC short ਨੇਮ ਹੈਗਾ, ਉਹ ਕਹਿੰਦੇ ਕਿ ਮੁੱਖ ਸਕੱਤਰ ਜਿਹੜਾ ਸਾਡੇ ਸੂਬੇ ਦਾ ਇੱਕੋ ਇੱਕ ਵੱਡਾ ਆਫੀਸਰ ਹੁੰਦਾ ਮੁੱਖ ਸਕੱਤਰ, ਮੁੱਖ ਸਕੱਤਰ ਵੀ ਉਹਨਾਂ ਦੇ ਮਾਤਹਿਤ ਕਰ ਦਿੱਤਾ ਹੈਗਾ। ਮਤਲਬ ਅਸੀਂ ਸਟੇਟ PDC ਦੇ ਥੱਲੇ ਕਰ ਦਿੱਤੀ ਹੈ ਤੇ PDC ਦੇ ਵਿੱਚ ਉਹ ਬੰਦੇ ਨੇ ਜਿਨ੍ਹਾਂ ਦਾ ਕੋਈ ਲੱਲਾ ਭੱਬਾ ਨਹੀਂ, ਜਿਨ੍ਹਾਂ ਨੂੰ ਪੰਜਾਬ ਬਾਰੇ ਕੁਝ ਊੜਾ ਐੜਾ ਈੜੀ ਦਾ ਵੀ ਨਹੀਂ ਪਤਾ, ਪੰਜਾਬ ਕੀ ਆ, ਪੰਜਾਬ ਦਾ ਪਿਛੋਕੜ ਕੀ ਆ, ਪੰਜਾਬ ਦਾ ਵਰਤਮਾਨ ਕੀ ਆ, ਪੰਜਾਬ ਦਾ ਭਵਿੱਖ ਕੀ ਆ, ਉਹਨਾਂ ਦਾ ਕੁਝ ਨਹੀਂ। ਉਹਨਾਂ ਤੇ ਤਨਖਾਹ ਲੈਣੀਆਂ ਨੇ 2.5 ਲੱਖ ਤੋਂ ਲੈ ਕੇ 3 ਲੱਖ ਤੱਕ। ਹੁਣ ਪ੍ਰਤਾਪ ਸਿੰਘ ਬਾਜਵਾ ਸਾਹਿਬ ਦਾ ਜਿਹੜਾ ਬਿਆਨ ਆਇਆ, ਉਹ ਕਹਿੰਦੇ ਨੇ ਕਿ ਜਿਹੜੀ ਪੰਜਾਬ ਡਿਵੈਲਪਮੈਂਟ ਕੌਂਸਲ ਬਣਾਈ ਹੈ, ਇਹ ਸੰਘੀ ਢਾਂਚੇ ਅਤੇ ਪੰਜਾਬ ਦੇ ਮਾਨ ਤੇ ਸਿੱਧਾ ਹਮਲਾ, ਪੰਜਾਬ ਦੇ ਗੌਰਵ ਤੇ ਸਿੱਧਾ ਹਮਲਾ। ਉਹਨਾਂ ਨੇ ਤੇ ਇਹ ਵੀ ਕਿਹਾ ਕਿ ਸੂਬੇ ਦੇ ਮੁੱਖ ਸਕੱਤਰ ਨੂੰ ਲੰਬੀ ਛੁੱਟੀ ਤੇ ਚਲਾ ਜਾਣਾ ਚਾਹੀਦਾ, ਕਿਉਂਕਿ ਉਹਨਾਂ ਦਾ ਵਾਰ-ਵਾਰ ਨਿਰਾਦਰ ਕੀਤਾ। ਉਹਨਾਂ ਦਾ ਸਟੇਟਮੈਂਟ ਜਿਹੜੀ ਹੈ ਆ ਕਿ ਪ੍ਰਤਾਪ ਸਿੰਘ ਬਾਜਵਾ ਨੇ ਆਮ ਆਦਮੀ ਪਾਰਟੀ ਤੇ ਕਹਿੰਦੇ ਤਿੱਖਾ ਹਮਲਾ ਕੀਤਾ। ਉਹਨਾਂ ਦੋਸ਼ ਲਾਇਆ ਕਿ punjab development commission ਰਾਹੀਂ ਪੰਜਾਬ ਦੀ ਖੁਦ ਮੁਖਤਿਆਰੀ ਨੂੰ ਪੂਰੀ ਤਰ੍ਹਾਂ ਦਿੱਲੀ ਵਾਲਿਆਂ ਦੇ ਹਵਾਲੇ ਕਰ ਦਿੱਤਾ ਹੈਗਾ। ਉਹਨਾਂ ਕਿਹਾ ਕਿ PDC think tank ਹੋਣ ਦੀ ਬਜਾਏ ਪੰਜਾਬ ਦਾ ਖੂਨ ਚੂਸਣ ਵਾਲੀ ਇੱਕ ਜੋਕ ਬਣ ਗਈ ਹੈ ਅਤੇ ਕੇਜਰੀਵਾਲ ਦੇ ਸਿੱਧੇ ਕੰਟਰੋਲ ਹੇਠ ਸਮਾਂਤਰ ਬਰਾਬਰ ਦੀ ਇੱਕ ਸਰਕਾਰ ਵਜੋਂ ਕੰਮ ਕਰ ਰਹੀ ਹੈ। ਬਾਜਵਾ ਨੇ ਪੰਜਾਬ ਦੇ ਮੁੱਖ ਸਕੱਤਰ ਵੱਲੋਂ ਜਾਰੀ ਕੀਤੇ ਗਏ ਹੈਰਾਨ ਕਰਨ ਵਾਲੇ ਨਿਰਦੇਸ਼ਾਂ ਉੱਤੇ ਸਵਾਲ ਉਠਾਏ ਨੇ, ਜਿਸ ਵਿੱਚ ਸਾਰੇ ਵਿਭਾਗਾਂ ਨੂੰ ਨਿਰਦੇਸ਼ ਦਿੱਤੇ ਹਨ ਕਿ ਉਹ ਮੁੱਖ ਸਕੱਤਰ ਦੀ ਪ੍ਰਧਾਨਗੀ ਹੇਠ ਹੋਣ ਵਾਲੀਆਂ ਮੀਟਿੰਗਾਂ ਬਾਰੇ PDC ਦੇ ਮੈਂਬਰਾਂ ਨੂੰ ਸੂਚਿਤ ਕਰਨ। ਬਾਜਵਾ ਨੇ ਇਹ ਵੀ ਕਿਹਾ ਕਿ ਮੁੱਖ ਸਕੱਤਰ ਹੁਣ PDC ਪ੍ਰਤੀ ਜਵਾਬਦੇਹ ਹਨ ਤੇ ਪੰਜਾਬ ਨੂੰ ਕੌਣ ਚਲਾ ਰਿਹਾ, ਇਸ ਦੇ ਚੁਣੇ ਹੋਏ ਨੁਮਾਇੰਦੇ ਜਾਂ ਫਿਰ ਚੁਣੇ ਹੋਏ ਬਾਹਰੀ ਲੋਕ। ਉਹਨਾਂ ਨੇ ਹਵਾਲਾ ਦਿੱਤਾ ਕਿ ਮੁੱਖ ਸਕੱਤਰ ਦੇ ਪੱਤਰ ਦੇ ਵਿੱਚ ਸੀਮਾ ਬਾਂਸਲ ਨੂੰ ਚੇਅਰਪਰਸਨ ਅਤੇ shoikat roy, anurag kundu ਅਤੇ ਵੈਭਵ ਮਹੇਸ਼ਵਰੀ ਨੂੰ PDC ਦਾ ਮੈਂਬਰ ਨਿਯੁਕਤ ਕੀਤਾ ਗਿਆ, ਜਿਨ੍ਹਾਂ ਦਾ ਖੇਤੀਬਾੜੀ, ਸਿਹਤ, ਉਦਯੋਗ, ਸਿੱਖਿਆ, ਵਿੱਤ, ਬਿਜਲੀ, ਸੈਰ ਸਪਾਟਾ ਤੇ ਪੇਂਡੂ ਵਿਕਾਸ ਸਮੇਤ ਪ੍ਰਮੁੱਖ ਖੇਤਰਾਂ ਉੱਤੇ ਵਿਸ਼ਾਲ ਅਤੇ ਬੇਰੋਕ ਪ੍ਰਭਾਵ ਹੈ। ਬਾਜਵਾ ਨੇ ਕਿਹਾ ਕਿ ਇਹਨਾਂ ਵਿਅਕਤੀਆਂ ਦੀਆਂ ਪੰਜਾਬ ਨਾਲ ਕੋਈ ਜੜ੍ਹਾਂ ਨਹੀਂ ਹਨ, ਨਾ ਹੀ ਇਸ ਦੀਆਂ ਇਹਨਾਂ ਨੂੰ ਪੰਜਾਬ ਦੀਆਂ ਜ਼ਮੀਨੀ ਹਕੀਕਤਾਂ ਦੀ ਕੋਈ ਸਮਝ ਹੈ। ਪ੍ਰਤਾਪ ਸਿੰਘ ਬਾਜਵਾ ਨੇ ਵੀ ਕਿਹਾ ਕਿ ਮੁੱਖ ਸਕੱਤਰ ਹੁਣ ਲੰਬੀ ਛੁੱਟੀ ਤੇ ਚਲੇ ਜਾਣਾ ਚਾਹੀਦਾ, ਉਹਨਾਂ ਦਾ ਵਾਰ-ਵਾਰ ਅਪਮਾਨ ਕੀਤਾ ਜਾ ਰਿਹਾ। ਬਾਜਵਾ ਨੇ ਕਿਹਾ ਪੰਜਾਬ ਦੇ ਫੈਸਲੇ ਲੈਣ ਦਾ ਕੰਮ ਦਿੱਲੀ ਵਾਲਿਆਂ ਨੂੰ ਆਊਟਸੋਰਸ ਕਰਕੇ ਆਪ ਸਰਕਾਰ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅਤੇ ਬਾਬਾ ਸਾਹਿਬ ਦੀ ਵਿਰਾਸਤ ਦਾ ਡੂੰਘਾ ਅਪਮਾਨ ਕੀਤਾ।
ਆਪ ਦਫ਼ਤਰ ਦੀਆਂ ਕੰਧਾਂ ਉੱਤੇ ਉਹਨਾਂ ਦੀਆਂ ਤਸਵੀਰਾਂ ਲਟਕਾਉਂਦੀ ਹੈ ਸਰਕਾਰ, ਪਰ ਹਰ ਰੋਜ਼ ਉਹਨਾਂ ਦੇ ਆਦਰਸ਼ਾਂ ਨੂੰ ਕੁਚਲਦੀ ਹੈ। ਬਾਜਵਾ ਨੇ ਕਿਹਾ ਕਿ ਇਹਨਾਂ ਹੁਕਮਾਂ ਨੂੰ ਤੁਰੰਤ ਵਾਪਸ ਲਿਆ ਜਾਵੇ ਸਰਕਾਰ, ਔਰ PDC ਨੂੰ ਖਤਮ ਕਰਨ ਦੀ ਵੀ ਉਹਨਾਂ ਨੇ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਸਿਰਫ ਮਾੜਾ ਸ਼ਾਸਨ ਹੀ ਨਹੀਂ, ਇਹ ਪੰਜਾਬ ਨਾਲ ਧੋਖਾ, ਅਸੀਂ ਇਸ ਸੂਬੇ ਨੂੰ ਦਿੱਲੀ ਵਾਲਿਆਂ ਦੀ ਇੱਕ ਨਵੀਂ ਕਲੋਨੀ ਨਹੀਂ ਬਣਨ ਦੇਵਾਂਗੇ। ਔਰ ਜਿਹੜਾ ਹੋਰ ਸਭ ਤੋਂ ਵੱਡੀ ਗੱਲ ਇਹਦੇ 'ਚ ਜ਼ਿਕਰ ਜਿਹੜਾ ਕੀਤਾ ਗਿਆ ਉਹ ਹੈਰਾਨ ਕਰਨ ਵਾਲਾ ਕਿ ਇਹਨਾਂ ਦੀਆਂ ਤਨਖਾਹਾਂ ਦੇਖੋ ਕੀ ਹੈ। ਉਹ ਦੱਸਦੇ ਨੇ ਕਿ ਜਿਹੜੀ PDC ਬਣਾਈ, ਪੰਜਾਬ ਡਿਵੈਲਪਮੈਂਟ ਕੌਂਸਲ ਜਾਂ ਪੰਜਾਬ ਵਿਕਾਸ ਕਮਿਸ਼ਨ, ਉਹਦੇ 'ਚ ਦਿੱਲੀ ਦੇ ਚਹੇਤਿਆਂ ਨੂੰ ਹਾਈ ਪ੍ਰੋਫਾਈਲ ਅਹੁਦੇ ਦਿੱਤੇ ਗਏ ਨੇ। ਆਪ ਸਰਕਾਰ ਨੇ ਸਤੰਬਰ 2023 ਵਿੱਚ ਪੰਜਾਬ ਬੁਨਿਆਦੀ ਢਾਂਚਾ ਐਕਟ ਤੋਂ ਨੋਟੀਫਿਕੇਸ਼ਨ ਕਰਕੇ ਪੰਜਾਬ ਵਿਕਾਸ ਕਮਿਸ਼ਨ ਦਾ ਗਠਨ ਕੀਤਾ ਹੈ। ਇਸ ਨੇ PDC ਬਣਾਉਣ ਲਈ ਵਿਧਾਨ ਸਭਾ 'ਚ ਨਵਾਂ ਐਕਟ ਪਾਸ ਵੀ ਨਹੀਂ ਕੀਤਾ ਹੈਗਾ ਔਰ ਨਾ ਹੀ ਖੇਚਲ ਕੀਤੀ ਹੈ। ਮਾਰਚ 2024 ਵਿੱਚ punjab development commission ਨੇ ਇੱਕ ਇਸ਼ਤਿਹਾਰ ਰਾਹੀਂ 2.65 ਲੱਖ ਦੀ ਮਹੀਨਾ ਤਨਖਾਹ ਵਾਲੇ 8 ਸਲਾਹਕਾਰ, 2,20,000 ਦੀ ਤਨਖਾਹ ਵਾਲੇ 15 ਸੰਯੁਕਤ ਸਲਾਹਕਾਰ ਅਤੇ 1.25 ਲੱਖ ਦੀ ਤਨਖਾਹ ਵਾਲੇ 15 ਸੀਨੀਅਰ ਖੋਜ ਅਧਿਕਾਰੀਆਂ ਨੂੰ ਭਰਤੀ ਕੀਤਾ। ਉਹਨਾਂ ਸਾਰਿਆਂ ਨੂੰ ਠੇਕੇ ਤੇ ਆਧਾਰ ਉੱਤੇ ਨੌਕਰੀ ਤੇ ਰੱਖਿਆ ਗਿਆ, ਜਦੋਂ ਕਿ ਇਹਨਾਂ ਵਿੱਚੋਂ ਜ਼ਿਆਦਾਤਰ ਅਧਿਕਾਰੀ ਗੈਰ ਪੰਜਾਬੀ ਨੇ। ਪ੍ਰਤਾਪ ਸਿੰਘ ਬਾਜਵਾ ਨੇ ਕਿ ਖੁਦ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਡਿਵੈਲਪਮੈਂਟ ਕੌਂਸਲ ਦੇ ਚੇਅਰਮੈਨ ਹਨ, ਜਦ ਕਿ ਇੱਕ ਗੈਰ ਪੰਜਾਬੀ ਨੂੰ ਵਾਈਸ ਚੇਅਰਮੈਨ ਲਗਾਇਆ ਗਿਆ। ਇਸ ਤੋਂ ਇਲਾਵਾ ਇਸ ਕਮਿਸ਼ਨ ਦੇ 3 ਮੈਂਬਰ ਵੀ ਗੈਰ ਪੰਜਾਬੀ ਨੇ। ਉਹਨਾਂ ਕਿਹਾ ਕਿ ਪਿਛਲੇ 1 ਸਾਲ ਵਿੱਚ ਆਪ ਸਰਕਾਰ ਨੇ ਪੰਜਾਬ ਡਿਵੈਲਪਮੈਂਟ ਕਮਿਸ਼ਨ ਤੇ ਪੰਜਾਬ ਦੇ ਖਜ਼ਾਨੇ 'ਚੋਂ ਕਰੀਬ 8 ਕਰੋੜ ਰੁਪਏ ਨੇ ਤਨਖਾਹਾਂ ਦੇ ਰੂਪ 'ਚ ਜਾਂ ਹੋਰ ਭੱਤਿਆਂ ਦੇ ਰੂਪ 'ਚ ਬਰਬਾਦ ਕੀਤੇ ਨੇ। ਉਹਨਾਂ ਕਿਹਾ ਕਿ ਇਹਨਾਂ ਲੋਕਾਂ ਨੂੰ ਨੌਕਰੀ ਤੇ ਰੱਖਦੇ ਸਮੇਂ ਸਰਕਾਰ ਨੇ ਲਾਜ਼ਮੀ ਪੰਜਾਬੀ ਭਾਸ਼ਾ ਦੀ ਜਿਹੜੀ ਆ ਯੋਗਤਾ ਵੀ ਜਿਹੜੀ ਆ ਉਹ ਅਣਦੇਖੀ ਕੀਤੀ ਆ। ਹੁਣ ਸਵਾਲ ਹੈ ਕਿ ਇਹ ਜਿਹੜੇ ਬੰਦੇ ਰੱਖੇ ਗਏ ਨੇ, ਇਹ ਹੈਰਾਨੀ ਵਾਲੀ ਗੱਲ ਹੈ ਕਿ ਇੰਨੀਆਂ ਇੰਨੀਆਂ ਮਹਿੰਗੀਆਂ ਤਨਖਾਹਾਂ ਤੇ ਕੀ ਜਿਹੜੇ ਸਾਡੇ ਪੰਜਾਬ ਦੇ ਅਫਸਰ ਨੇ ਉਹ ਏਡੇ ਕਾਬਲ ਨਹੀਂ, ਉਹ ਨਹੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਦੇ, ਜਾਂ ਸਾਡੀ ਜਿਹੜੀ ਲੋਕਾਂ ਨੇ ਚੁਣੀ ਹੋਈ ਸਰਕਾਰ ਆ ਉਹ ਨਹੀਂ ਰੰਗਲਾ ਪੰਜਾਬ ਬਣਾ ਸਕਦੇ ਹੈਗੇ। ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਅਫਸਰ ਹੀ ਕੰਮ ਕਰਦੇ ਰਹੇ ਨੇ, ਉਹ ਕਿਹੜੇ ਕਿ ਦਿੱਲੀ ਤੋਂ, ਯੂਪੀ ਤੋਂ, ਬਿਹਾਰ ਤੋਂ, ਮੱਧ ਪ੍ਰਦੇਸ਼ ਤੋਂ, ਛੱਤੀਸਗੜ੍ਹ ਤੋਂ ਕੋਈ ਬੰਦੇ ਲਿਆਂਦੇ। ਜਿੰਨਾ ਪਿਛਲੀਆਂ ਸਰਕਾਰਾਂ ਕੰਮ ਕਰੇ ਉਹਨਾਂ ਤੇ ਇਸ ਸਰਕਾਰ ਕੋਲ ਹਾਲੇ ਕੰਮ ਵੀ ਨਹੀਂ ਹੋਇਆ ਗਏ। ਇਸ ਕਰਕੇ ਸਰਕਾਰ ਨੂੰ ਇਹ ਜਿਹੜੇ ਬਾਹਰ ਆ, ਕਿਉਂਕਿ ਲੋਕ ਤੰਗ ਆ ਚੁੱਕੇ ਨੇ ਕਿ ਬਾਹਰੀ ਲੋਕ ਜਿਹੜੇ ਨੇ ਉਹ ਰਾਜ ਕਰ ਰਹੇ ਹੈਗੇ ਨੇ ਤੇ ਪੰਜਾਬ ਉਹ ਲੋਕਾਂ ਨੂੰ ਪ੍ਰਵਾਨ ਨਹੀਂ ਕਰਦਾ ਹੈਗਾ। ਇਹ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਭੁਲੇਖਾ ਹੈਗਾ। ਹੁਣ ਸਵਾਲ ਹੈ ਕਿ ਉਹ ਲੋਕ ਆ ਕੇ ਪੰਜਾਬ ਦੀ ਕੰਟਰੋਲ ਕਰ ਰਹੇ ਜਿਹੜੇ ਐਕਸਾਈਜ਼ ਪਾਲਿਸੀ ਦੇ ਵਿੱਚ ਜਾਂ ਹੋਰਾਂ ਦੇ ਵਿੱਚ ਦਿੱਲੀ ਦੀਆਂ ਜੇਲ੍ਹਾਂ ਦੇ ਵਿੱਚ ਸਜ਼ਾ ਕੱਟ ਕੇ ਆਏ ਨੇ ਤੇ ਪੰਜਾਬੀ ਲੋਕ ਨਹੀਂ ਪ੍ਰਵਾਨ ਕਰਦੇ। ਹੁਣ ਪੰਜਾਬੀ ਲੋਕ ਚੁੱਪ ਨੇ, ਖਾਸ ਕਰਕੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਚੁੱਪ ਨੇ, ਮੁਲਾਜ਼ਮ ਜਥੇਬੰਦੀਆਂ ਚੁੱਪ ਨੇ। ਉਹ ਕਹਿੰਦੇ ਨੇ, ਸਿਆਣੇ ਕਹਿੰਦੇ ਨੇ ਕਿ ਦੜ ਵੱਟ ਜ਼ਮਾਨਾ ਕੱਟ ਭਲੇ ਦਿਨ ਆਉਣਗੇ। ਹੁਣ ਪੰਜਾਬ ਦਾ ਜਿਹੜਾ ਕਿਸਾਨ ਆ, ਜਿਨ੍ਹਾਂ ਨੇ ਬੜੇ ਚਾਵਾਂ ਦੇ ਨਾਲ ਇਹਨਾਂ ਦੇ ਪੋਲਿੰਗ ਬੂਥਾਂ ਤੇ ਬੈਠ ਕੇ ਵੋਟਾਂ ਪਵਾਈਆਂ ਤੇ ਪਾਈਆਂ, ਦਿੱਲੀ ਆ ਕੇ ਸੌਵਾਂਗੇ, ਉਹ ਵੀ ਹੁਣ ਦੜ ਵੱਟ ਕੇ ਬੈਠੇ ਨੇ, ਕਿਉਂਕਿ ਲੋਕਾਂ ਕੋਲ ਕੀ ਹਥਿਆਰ ਹੈਗਾ? ਲੋਕ ਸਰਕਾਰ ਨਾਲ ਤੇ ਲੜ ਨਹੀਂ ਸਕਦੇ ਹੈਗੇ ਨੇ, ਕਿਉਂਕਿ ਸਰਕਾਰ ਕੋਲ ਡੰਡਾ, ਸਰਕਾਰ ਕੋਲ ਤੰਤਰ ਆ, ਸਰਕਾਰ ਕੋਲ ਪੁਲਿਸ ਆ, ਸਰਕਾਰ ਕੋਲ ਵਿਜੀਲੈਂਸ ਆ, ਜਿਹਨੂੰ ਫੜ ਕੇ ਜੇਲ੍ਹ 'ਚ ਮਰਜ਼ੀ ਠੋਕ ਦੇਣਗੇ। ਹੁਣ ਅਜਿਹੀ ਸਥਿਤੀ ਦੇ ਵਿੱਚ ਕੀ ਹੈ ਕਿ ਸਭ ਤੋਂ ਵੱਡੀ ਗੱਲ ਹੈ ਕਿ ਲੋਕੀ ਕਹਿੰਦੇ ਕੋਈ ਗੱਲ ਨਹੀਂ, 2027 ਆ ਗਈ, ਫਿਰ ਦੇਖਾਂਗੇ ਕਿ ਕਿਹੜੇ ਭਾਅ ਵਿਕਦੇ। ਹੁਣ ਤੇ ਇੱਕ ਹੋਰ ਸੰਦੀਪ ਸਭ ਤੋਂ ਵੱਡੀ ਖਬਰ ਇਹ ਆ ਗਈ ਆ ਕਿ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਵਿੱਚ ਇੱਕ ਸਕੱਤਰ ਕੋਲੋਂ ਜਿਹੜਾ ਵਾ ਸਰਕਾਰ ਤੇ ਇਲਜ਼ਾਮ ਲੱਗ ਰਹੇ ਨੇ ਬਿਊਰੋਕ੍ਰੇਸੀ ਦੇ ਵਿੱਚ ਕਿ ਜਬਰੀ ਅਸਤੀਫਾ ਲਿਆ ਗਿਆ। ਉਹ ਸਕੱਤਰ ਲੰਡਨ ਪਹੁੰਚਦਾ ਪਹਿਲਾਂ, ਲੰਡਨ ਤੋਂ ਅਸਤੀਫਾ ਭੇਜਦਾ ਹੈਗਾ, ਉਹ ਲੰਡਨ ਹੀ ਚਲਾ ਗਿਆ। ਹੁਣ ਪਤਾ ਲੱਗਿਆ ਕਿ ਉਸ ਜਿਹੜਾ PCA ਦਾ ਸਕੱਤਰ ਸੀ, ਉਹਦਾ ਬਾਪੂ ਪੰਜਾਬ ਸਰਕਾਰ ਦੇ ਵਿੱਚ ਇੱਕ ਬਹੁਤ ਵੱਡੇ ਕਮਿਸ਼ਨ 'ਚ ਬੈਠਾ ਹੈਗਾ, ਇੱਕ ਰਿਟਾਇਰਡ IAS officer ਆ। ਉਹਦੇ ਕੋਲ ਵੀ ਸ਼ਾਇਦ ਮੰਗਿਆ ਜਾ ਰਿਹਾ ਕਿ ਤੁਸੀਂ ਵਿਹਲੇ ਹੋ ਜਾਓ ਇੱਥੋਂ, ਅਸੀਂ ਹੋਰ ਬੰਦਾ ਰੱਖਣਾ ਹੈਗਾ। ਹੁਣ ਸਵਾਲ ਹੈ ਕਿ ਉਹ ਸਕੱਤਰ ਕੋਲ ਕਿਉਂ ਅਸਤੀਫਾ ਲਿਆ ਗਿਆ? ਕਹਿੰਦੇ ਕਿ ਆਮ ਆਦਮੀ ਪਾਰਟੀ ਦਾ ਇੱਕ ਬਹੁਤ ਵੱਡਾ ਲੀਡਰ ਸੀ ਇੱਥੇ ਪਹਿਲਾਂ, ਜਿਹਦੀ ਅੱਜਕੱਲ੍ਹ ਪੰਜਾਬ 'ਚ ਐਂਟਰੀ ਬੰਦ ਹੈਗੀ ਆ, ਉਹ ਉਹਦੇ ਖਾਤੇ ਦੇ ਵਿੱਚ ਹੀ ਉਹ ਬੰਦਾ ਜਿਹੜਾ ਵਾ, ਜਿਹੜਾ ਆਮ ਆਦਮੀ ਪਾਰਟੀ ਦਾ ਇੱਥੇ ਬਹੁਤ ਵੱਡਾ ਲੀਡਰ ਸੀ, ਉਹ ਅੱਜਕੱਲ੍ਹ ਪੰਜਾਬ ਉਹਦੀ ਐਂਟਰੀ ਬੰਦ ਆ। ਉਹਦੀ ਕਹਿੰਦੇ ਕਿ ਸੈਂਟਰ ਦੇ ਵਿੱਚ BJP ਦੇ ਲੀਡਰਾਂ ਦੇ ਨਾਲ ਨੇੜਤਾ ਕਾਫੀ ਵੱਧ ਗਈ ਹੈ, ਇਸ ਕਰਕੇ ਜਿਹੜੇ ਉਹਦੇ ਸਾਰੇ ਖਾਸ ਸੀ ਉਸ ਬੰਦੇ ਦੇ, ਠੀਕ ਆ, ਉਹਨਾਂ ਦੀ ਚਾਹੇ IAS officer ਸੀ, ਚਾਹੇ IPS officer ਜਾਂ ਪੁਲਿਸ ਵਾਲੇ ਜਾਂ ਸਿਵਲ ਪ੍ਰਸ਼ਾਸਨ, ਉਹ ਸਾਰੇ ਉਹਨਾਂ ਨੇ ਸਰਕਾਰ ਨੇ ਜਿਹੜੀ ਨਵੀਂ ਦਿੱਲੀ ਤੋਂ ਲੀਡਰਸ਼ਿਪ ਆਈ ਆ, ਉਹਨਾਂ ਨੇ ਉਹਦੇ ਸਾਰੇ ਬੰਦੇ ਛਾਂਗ ਦਿੱਤੇ ਹੈਗੇ ਨੇ, ਜਿਸ ਵੀ ਉਹ ਮੰਚ ਤੇ ਬੈਠੇ, ਜਿਸ ਵੀ ਅਹੁਦੇ ਤੇ ਬੈਠੇ ਹੈਗੇ। ਕਈ ਤੇ ਇਹ ਪਤਾ ਲੱਗਾ ਕਿ ਇੱਕ ਦੇ ਘਰ ਤੇ ਵਿਜੀਲੈਂਸ ਵੀ ਭੇਜ ਦਿੱਤੀ ਗਈ ਹੈਗੀ ਆ। ਵਿਜੀਲੈਂਸ ਵਾਲਿਆਂ ਨੇ ਕਿਹਾ ਕਿ ਜਾਂ ਤੇ ਪਈ ਤੁਹਾਡੇ ਖਿਲਾਫ ਕਾਰਵਾਈ ਹੋਊਗੀ, ਸਾਡੇ ਹੱਥ, ਅਸੀਂ ਤੇ ਹੁਕਮ ਮੰਨ ਰਹੇ ਜਿਵੇਂ ਤੁਸੀਂ ਮੰਨੇ, ਜਾਂ ਫਿਰ ਅਹੁਦਾ ਛੱਡ। ਮੁੰਡੇ ਨੇ ਅਸਤੀਫਾ ਦੇ ਦਿੱਤਾ ਹੈਗਾ, ਹੋ ਸਕਦਾ ਕਿ ਆਉਣ ਵਾਲੇ 1-2 ਦਿਨ ਬਾਪੂ ਵੀ ਅਸਤੀਫਾ ਦੇ ਦੇ। ਇਹ ਹਾਲਾਤ ਪੰਜਾਬ ਦੇ ਬਣੇ ਹੋਏ ਨੇ ਕਿ ਜਿਹੜੇ ਪੰਜਾਬ ਦੇ ਲੋਕ ਇਹ ਮਹਿਸੂਸ ਕਰ ਰਹੇ ਕਿ ਜਿਹੜਾ ਪੰਜਾਬ, ਜਿਵੇਂ ਆਮ ਆਪੋਜੀਸ਼ਨ ਪਾਰਟੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜਾਂ ਹੋਰ ਵੀ ਲੀਡਰਾਂ ਦੀ ਗੱਲ ਕਰੋ ਜਾਂ ਅਕਾਲੀਆਂ ਦੀ ਗੱਲ ਕਰੋ, BJP ਵਾਲਿਆਂ ਦੀ ਗੱਲ ਕਰੋ, ਸਾਰੇ ਇਹ ਕਹਿ ਰਹੇ ਕਿ ਪੰਜਾਬ ਤੇ ਦਿੱਲੀ ਵਾਲਿਆਂ ਦਾ ਕਬਜ਼ਾ ਹੋ ਗਿਆ। ਉਹ ਸਭ ਤੋਂ ਵੱਡੀ ਗੱਲ, ਇਸ ਮਸਲੇ ਦੇ ਵਿੱਚ ਸਰਕਾਰ ਬੁਰੀ ਤਰ੍ਹਾਂ ਘਿਰ ਰਹੀ ਹੈ ਗਿਆ। ਇਹ ਦਿੱਲੀ ਵਾਲੇ ਤੇ ਚਲੇ ਜਾਣਗੇ, ਪਰ ਜਵਾਬ ਕਿਹਨੂੰ ਦੇਣਾ ਪੈਣਾ ਹੈਗਾ ਬਾਅਦ ਦੇ ਵਿੱਚ? 27 ਦੀਆਂ ਵੋਟਾਂ 'ਚ ਜਵਾਬ ਕੌਣ ਦਊਗਾ? ਜਵਾਬ ਤੇ ਅਮਨ ਅਰੋੜਾ ਸਾਹਿਬ ਪਾਰਟੀ ਦੇ ਪ੍ਰੈਜ਼ੀਡੈਂਟ, ਉਹਨਾਂ ਨੂੰ ਦੇਣਾ ਪੈਣਾ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਜਵਾਬ ਦੇਣਾ ਪੈਣਾ, ਜਾਂ ਪੰਜਾਬ ਦੇ ਸਮੁੱਚੇ ਜਿਹੜੇ ਇਸ ਟਾਈਮ ਇਹਨਾਂ ਦੇ 94 MLA ਨੇ ਉਹਨਾਂ ਨੂੰ ਜਵਾਬ ਦੇਣਾ ਪੈਣਾ। ਦਿੱਲੀ ਵਾਲਿਆਂ ਤੋਂ ਨਹੀਂ ਕਿਸੇ ਨੇ ਜਵਾਬ ਮੰਗਣਾ, ਜਵਾਬ ਤੇ ਆਪਣੇ ਕੋਲ ਲੈ ਜਾਂਦੇ ਨੇ, ਬਗਾਨੇ ਤੇ ਭੱਜ ਜਾਣਗੇ, ਚਲੇ ਜਾਣਗੇ ਹੈਗੇ ਨੇ। ਇਸ ਕਰਕੇ ਆਮ ਆਦਮੀ ਪਾਰਟੀ ਨੂੰ ਚਾਹੀਦਾ ਕਿ ਲੋਕਾਂ ਦੀ ਨਬਜ ਪਛਾਣਨ ਕਿ ਪੰਜਾਬ ਵਾਲੇ ਤੁਹਾਨੂੰ ਪਿਆਰ ਕਰਦੇ ਨੇ ਤੇ ਉਹਨਾਂ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਦੇ ਚੱਕਰ ਦੇ ਵਿੱਚ ਤੁਸੀਂ ਵੀ ਨਫ਼ਰਤ ਦੇ ਪਾਤਰ ਬਣਦੇ ਜਾ ਰਹੇ ਹੋਗੇ। ਤੇ ਆਹ ਜਿਹੜਾ ਮਸਲਾ punjab development commission ਵਾਲਾ, ਯਾਰ ਇੰਨੀ ਮਹਿੰਗੀਆਂ ਮਹਿੰਗੀਆਂ ਤਨਖਾਹ, ਫਿਰ ਜਿਹੜੇ ਸਾਡੇ IAS officer ਨੇ ਉਹ ਕੀ ਕਰ ਰਹੇ ਹੈਗੇ ਨੇ? ਉਹਨਾਂ ਤੋਂ ਕਾਬਲ ਤੇ ਨਹੀਂ ਕੋਈ ਹੋ ਸਕਦਾ ਜੀ ਜਿਨ੍ਹਾਂ ਨੇ ਪੰਜਾਬ ਚਲਾ ਰਹੇ ਨੇ। ਸਾਡੇ ਕੋਲ ਸੈਕਟਰੀ ਰੈਂਕ ਦੇ ਏਡੇ ਏਡੇ ਕਾਬਲ ਆਫੀਸਰ ਨੇ ਜਿਹੜੇ ਖੁੱਡੇ ਲਾਈਨ ਲੱਗੇ ਹੈਗੇ ਨੇ।
ਔਰ ਇੱਕ IAS officer ਜਿਹੜਾ ਸੈਕਟਰੀ ਰਹਿੰਦਾ, ਮੈਨੂੰ ਲੱਗਦਾ 3 ਲੱਖ ਰੁਪਏ ਤੱਕ ਤਨਖਾਹ ਹੋਊਗੀ, ਹੈ ਨਾ? ਅਸੀਂ ਫਿਰ ਉਹਨਾਂ ਨੂੰ ਮੁਫਤ ਦੀਆਂ ਤਨਖਾਹ ਦੇ ਰਹੇ, ਉਹਨਾਂ ਕੋਲ ਕਿਉਂ ਨਹੀਂ ਕੰਮ ਲਿਆ ਜਾ ਰਿਹਾ? ਪੰਜਾਬ ਦੇ ਵਿੱਚ ਬਹੁਤ ਕਾਬਲ ਆਫੀਸਰ ਨੇ, ਪੁਲਿਸ ਪ੍ਰਸ਼ਾਸਨ ਦੇ ਵਿੱਚ ਵੀ, ਸਿਵਲ ਪ੍ਰਸ਼ਾਸਨ ਦੇ, ਅਸੀਂ ਉਹਨਾਂ ਕੋਲ ਕਿਉਂ ਨਹੀਂ ਕੰਮ ਲੈ ਰਹੇ? ਇਸੇ ਕਰਕੇ ਜਿਹੜੇ ਆਪੋਜੀਸ਼ਨ ਪਾਰਟੀ ਦੀ ਵਿਰੋਧੀ ਧਿਰਾਂ ਜਾਂ ਵਿਰੋਧੀ ਧਿਰਾਂ ਦੇ ਲੀਡਰ ਉਹੀ ਕਹਿ ਰਹੇ ਨੇ ਕਿ ਪੰਜਾਬ ਤੇ ਦਿੱਲੀ ਵਾਲਿਆਂ ਨੇ ਕੰਟਰੋਲ ਕਰ ਲਿਆ।